ਵੀ ਉਹਨੂੰ ਇੱਕ ਪੌੜੀ ਬਣਾ ਕੇ ਵਰਤਦੇ ਆ।
ਹਾਂ, ਸਮਾਜ ਸੇਵਾ ਨੂੰ ਇੱਕ ਪੌੜੀ ਬਣਾ ਕੇ ਵਰਤਦੇ ਆ।
ਹਾਂ, ਤੁਹਾਡੇ ਕਹਿਣ ਦਾ ਮਤਲਬ ਇਹੀ ਹੈਗਾ।
ਹਾਂ, ਜੇ ਜਿਹੜੇ ਹਿਸਾਬ ਦੇ ਨਾਲ, ਮੇਰੇ ਹਿਸਾਬ ਦੇ ਨਾਲ ਨਾ ਥੁੱਕ ਮੁੱਕ ਜੂਗਾ ਜੇ ਤੁਸੀਂ ਐਨਜੀਓ ਤੇ ਸਮਾਜ ਸੇਵੀ ਸੰਸਥਾਵਾਂ ਗਿਣਨ ਲੱਗ ਜਾਓ।
ਅੱਛਾ।
ਜੇ ਉਹਨਾਂ ਦਾ ਦਿਲੋਂ ਦਿਮਾਗੋਂ ਅਸਲੀਅਤ, ਇਨਸਾਨੀਅਤ, ਮਾਨਵਤਾ ਤੇ ਮਨੁੱਖਤਾ ਨੂੰ ਸਮਰਪਿਤ, ਸਮਾਜ ਸੇਵਾ ਨੂੰ ਸਮਰਪਿਤ ਹੋਣ ਨਾ, ਤੇ ਫਿਰ ਇੰਨੀ ਗਰੀਬੀ ਨਾ ਹੁੰਦੀ।
ਬਹੁਤ ਤਰ੍ਹਾਂ ਦੇ ਲੋਕ ਮਿਲਦੇ ਹੋਣਗੇ ਫਿਰ, ਇਹੋ ਜਿਹੇ ਲੋਕ ਵੀ ਮਿਲੇ ਆ, ਮਿਲਦੇ ਆ ਮਾੜੇ ਲੋਕ ਵੀ ਜਿਹੜੇ, ਜਿਨ੍ਹਾਂ ਨੂੰ ਐਂ ਤੁਹਾਨੂੰ ਦੇਖਣ ਨੂੰ ਮਿਲਿਆ ਹੋਵੇ ਵੀ ਇਹਨਾਂ ਨੇ ਯਾਰ ਐਨਜੀਓ ਬਣਾ ਕੇ ਜਾਂ ਐਨਜੀਓ ਦੇ ਨਾਂ ਤੇ ਪੈਸਾ ਇਕੱਠਾ ਕਰ ਲਿਆ।
ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ ਆ, ਪਰ ਜਿਹੜਾ ਬੰਦਾ ਉਸ ਅੱਲਾਹ ਤਾਲਾ, ਗੋਡ, ਪਰਮਾਤਮਾ, ਵਾਹਿਗੁਰੂ ਨੂੰ ਹਨਾ, ਸਮਾਜ ਸੇਵਾ ਨੂੰ ਸਮਰਪਿਤ ਹੋ ਕੇ ਆਉਂਦਾ, ਉਹਦੇ ਵਾਸਤੇ ਘਰ ਫੂਕ ਤਮਾਸ਼ਾ ਹੀ ਹੈ। ਜਿਹੜੀ ਆਪਣੀਆਂ ਐਨਜੀਓ ਕਈ ਲੋਕਾਂ ਨੇ, ਉਹ ਮਾਰਕੀਟ 'ਚ ਹੀ ਇਸ ਢੰਗ ਨਾਲ ਆਉਂਦੇ ਆ, ਉਹਨਾਂ ਨੇ ਐਨਜੀਓ ਵੀ ਬਦਨਾਮ ਕਰਤੀ ਹੈ ਤੇ ਐਨਜੀਓ ਬਿਜ਼ਨਸ ਬਣਾ ਲਿਆ।
ਦੋਸਤੋ, ਤੁਸੀਂ ਜੋ ਮੈਂ ਆ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਗਰੀਬਾਂ, ਮਜ਼ਦੂਰਾਂ, ਕਿਸਾਨਾਂ, ਕਿਰਤੀਆਂ ਨੂੰ ਆ ਰਹੀਆਂ ਬਹੁਤ ਸਾਰੀਆਂ ਸਮੱਸਿਆਵਾਂ, ਉਹਨਾਂ ਤੇ ਵਿਚਾਰ ਚਰਚਾ ਅੱਜ ਕਰਾਂਗੇ ਆਪਾਂ। ਵਿਚਾਰ ਚਰਚਾ ਦੇ ਵਿੱਚ ਆਪਣੇ ਨਾਲ ਮੌਜੂਦ ਰਹਿਣਗੇ ਬਾਈ ਗੁਰਚਰਨ ਸਿੰਘ ਜੀ Raju Patto, ਜਿਹੜੇ ਕਿ ਆਪ ਹੀ ਇੱਕ ਐਨਜੀਓ ਚਲਾਉਂਦੇ ਸੀਗੇ ਤੇ ਉਹ ਬਹੁਤ ਉਹਨਾਂ ਦੇ ਵੀ ਖੱਟੇ ਮਿੱਠੇ ਤਜਰਬੇ ਰਹੇ ਆ ਸਾਰੀਆਂ ਚੀਜ਼ਾਂ ਨਾਲ। ਤੇ ਉਹ ਤਜਰਬੇ ਕਿੱਦਾਂ ਦੇ ਸੀ ਤੇ ਉਹ ਤਜਰਬਿਆਂ ਦੇ ਵਿੱਚ ਕੀ ਕੁਛ ਹੈਗਾ ਜਿਹੜਾ ਤੁਸੀਂ ਜਾਂ ਮੈਂ ਸਿੱਖ ਸਕਦੇ ਹਾਂ, ਹਨਾ। ਤੇ ਆਓ ਆਪਾਂ ਸਵਾਗਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਤੇ ਉਹਨਾਂ ਤੋਂ ਉਹਨਾਂ ਦੇ ਖੱਟੇ ਮਿੱਠੇ ਜਿਹੜੇ ਤਜਰਬੇ ਹੈਗੇ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਣੇ ਚੈਨਲ ਦਾ, ਸੋ ਮੇਰੇ ਵੱਲੋਂ ਜਾਣੀ ਕਿ ਗੁਰਚਰਨ ਸਿੰਘ Raju Patto NGO ਵੱਲੋਂ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ। ਤੁਸੀਂ ਚੈਨਲ ਦੇ ਇੱਕ ਇੰਟਰਵਿਊ ਜਾਂ ਪੋਡਕਾਸਟ ਦੇ ਲਈ ਮੈਨੂੰ ਕਾਬਲ ਸਮਝਿਆ ਤੇ ਤੁਹਾਡੀ ਜੀ ਟੀਮ, ਸਾਡੇ ਸਤਿਕਾਰਯੋਗ ਕੈਮਰਾਮੈਨਾਂ ਦਾ, ਤੁਹਾਡਾ ਸ਼ਸ਼ੀ ਭਦੌੜ ਜੀ, ਬਹੁਤ ਬਹੁਤ ਧੰਨਵਾਦ ਜੀ।
ਕਾਬਲ ਨਹੀਂ ਜੀ, ਤੁਸੀਂ ਉਹ ਕਾਬਲੀਅਤ ਖੱਟੀ ਹੈਗੀ ਤਾਂ ਕਰਕੇ ਤੁਹਾਡੇ ਤੱਕ ਆਏ ਆ। ਜਿਹੜੇ ਤੁਹਾਡੇ ਖੱਟੇ ਮਿੱਠੇ ਤਜਰਬੇ ਆ ਵੀ ਅਸੀਂ ਚਾਹੁੰਦੇ ਆ ਵੀ ਸਾਡੇ ਦਰਸ਼ਕਾਂ ਤੱਕ ਉਹ ਪਹੁੰਚਣ।
ਨਹੀਂ, ਇਸ ਵਿਸ਼ੇ ਤੇ ਜਿਹੜੀ ਤੁਸੀਂ ਆਹ ਗੱਲ ਕਹੀ ਨਾ, ਇਹਨੂੰ ਲੈ ਕੇ ਮੈਂ ਤੁਹਾਡਾ ਦੂਸਰੀ ਵਾਰ ਫਿਰ ਧੰਨਵਾਦ ਕਰਦਾ ਵੀ ਸਾਡੇ ਜਿਹੜੇ ਪਿੰਡਾਂ ਦੀਆਂ ਔਕੜਾਂ, ਮੁਸੀਬਤਾਂ, ਸਮੱਸਿਆਵਾਂ, ਸਾਡੀਆਂ ਹੀ ਗੱਲਾਂ, ਸਾਡੀਆਂ ਹੀ ਬਾਤਾਂ, ਪਰ ਉਹ ਗੱਲਾਂ ਬਾਤਾਂ ਨੂੰ ਸਾਡੇ ਨਹੀਂ ਲੋਕ ਮੰਨਦੇ ਜਿਹੜੇ ਅਸੀਂ ਆਪਦੇ ਪਿੰਡੇ ਤੇ ਹੰਢਾਈਆਂ। ਪਰ ਉਹੀ ਗੱਲਾਂ ਬਾਤਾਂ ਜਦੋਂ ਚੰਡੀਗੜ੍ਹ ਜਾ ਕੇ ਅਖਬਾਰ ਤੇ ਛਪ ਜਾਂਦੀਆਂ, ਚੈਨਲ ਤੇ ਆ ਜਾਂਦੀਆਂ, ਉਹਨਾਂ ਨੂੰ 6 ਮਹੀਨਿਆਂ ਬਾਅਦ ਜਦੋਂ ਉਹਨਾਂ ਨੂੰ ਤਰਜੀਹ ਦਿੰਦੇ ਆ ਜਾਂ ਉਹਨਾਂ ਨੂੰ ਸਿਰ ਮੱਥੇ ਕਬੂਲ ਕਰਦੇ ਆ, ਤੇ ਉਦੋਂ ਭਾਣਾ ਜਿਹੜਾ ਬੀਤਿਆ ਵਾ ਹੁੰਦਾ, ਉਦੋਂ ਨੂੰ ਬੀਤਿਆ ਹੋਇਆ ਕੱਲ੍ਹ ਬਣ ਜਾਂਦਾ। ਜਾਣੀ ਕਿ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਵੀ ਸਮੇਂ ਸਿਰ ਤੇ ਸਮੇਂ-ਸਮੇਂ ਸਿਰ ਸਾਨੂੰ ਜਿਹੜੀਆਂ ਇਹ ਪੇਂਡੂ, ਜਿਵੇਂ ਕਿ ਤੁਸੀਂ ਇੱਕ ਪਿੰਡ ਦੇ ਵਿੱਚ ਆਏ ਹੋ, ਮੈਂ ਕਾਬਲ ਤਾਂ ਕਿਹਾ, ਹੋਰ ਵੀ ਤੁਹਾਡੇ ਚੈਨਲ ਨੇ, ਪਰ ਜਿੰਨੀ ਵੀ ਸੋਸ਼ਲ ਮੀਡੀਆ ਟੀਮ ਆ ਜਾਂ ਚੈਨਲ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੀਆਂ ਸਾਡੀਆਂ ਰਾਜਨੀਤਿਕ ਧਨਾਢ ਹੈ ਜਾਂ ਵੱਡੇ ਵੱਡੇ ਲੋਕ ਨੇ, ਕਾਰੋਬਾਰੀ ਲੋਕ ਨੇ, ਉਹਨਾਂ ਤੋਂ ਲੈ ਕੇ ਜੇ ਅਸੀਂ ਪਿੰਡਾਂ ਦੇ ਵਿੱਚ ਆ ਕੇ ਆਮ ਜਨਤਾ ਦੇ ਜਾਂ ਕੋਈ ਮੈਂਬਰ ਆ ਜਾਂ ਕੋਈ ਸਰਪੰਚ ਆ ਜਾਂ ਕੋਈ ਕਿਰਤੀ ਹੈ, ਕਾਮਾ ਹੈ, ਮਜ਼ਦੂਰ ਹੈ, ਉਹਨਾਂ ਲੋਕਾਂ ਦੀ ਇੰਟਰਵਿਊ ਕਰਾਂਗੇ ਤਾਂ ਉਹਨਾਂ ਦੇ ਵਿੱਚੋਂ ਜਿਹੜੇ ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ ਆ, ਜਿਹੜੀਆਂ ਉਹਨਾਂ ਦੀਆਂ ਔਕੜਾਂ, ਮੁਸੀਬਤਾਂ, ਸਮੱਸਿਆਵਾਂ, ਜਿਹੜੀ ਇਹ ਸਮੁੱਚੀ ਲੀਡਰਸ਼ਿਪ ਆ 5 ਸਾਲਾਂ ਬਾਅਦ ਲੋਕਾਂ ਨੂੰ ਲੁੱਟਦੀ ਆ, ਕੁੱਟਦੀ ਆ, ਕੋਈ ਨਵਾਂ ਲਾਰਾ ਲਾ ਕੇ ਤੇ ਆਪਦੇ ਕੋਲ ਡਿਜੀਟਲ ਬਣਾ ਕੇ ਫੇਰ ਪੇਸ਼ ਕਰ ਦਿੰਦੀ ਹੈ, ਉਹ ਅਸਲੀਅਤ ਤੌਰ ਤੇ ਸਾਹਮਣੇ ਆਉਣਗੀਆਂ। ਮੈਂ ਇਸ ਕਰਕੇ ਕਹਿੰਦਾ ਵੀ ਇੱਕ ਪੱਤੋ ਹੀਰਾ ਸਿੰਘ ਪਿੰਡ ਦੇ ਵਿੱਚ ਆ ਕੇ ਤੁਸੀਂ ਮੈਨੂੰ, ਚੈਨਲ ਤਾਂ ਹੋਰ ਵੀ ਬੜੇ ਨੇ, ਪਰ ਤੁਸੀਂ ਇਹ ਚੋਣ ਕੀਤੀ ਹੈ ਮੇਰੀ। ਮੈਂ ਤਾਂ ਕਹਿੰਦਾ ਵੀ ਇੱਕ ਪੇਂਡੂ ਬੰਦੇ ਦੀ, ਚਾਹੇ ਐਨਜੀਓ ਹੋਵੇ, ਚਾਹੇ ਸਮਾਜ ਸੇਵੀ ਹੋਵੇ, ਚਾਹੇ ਕੋਈ ਧਰਨੇ ਮੁਜ਼ਾਹਰਿਆਂ ਵਾਲਾ ਹੋਵੇ, ਤੇ ਤਕਰੀਬਨ ਮੈਂ ਕੋਈ ਖੇਤਰ ਛੱਡਿਆ ਨਹੀਂ ਜਿਹਦੇ 'ਚ ਨਾ ਕੰਮ ਕੀਤਾ ਹੋਵੇ। ਆਪਾਂ ਅਗਾਂਹ ਗੱਲ ਕਰਾਂਗੇ। ਤੇ ਮੈਂ ਇਸ ਕਰਕੇ ਤੁਹਾਡਾ ਧੰਨਵਾਦ ਕਰਾਂ ਵੀ ਤੁਸੀਂ, ਸਦਕੇ ਤੁਹਾਡੇ ਵੀ ਤੁਸੀਂ ਜਿਹੜੀ ਚੋਣ ਕੀਤੀ ਕਿ ਪਿੰਡ ਪਿੰਡ ਦੇ ਵਿੱਚ ਚੋਣ ਕੀਤੀ ਹੈ।
ਜੀ ਆਇਆਂ ਨੂੰ। ਅੱਛਾ, ਆਪਾਂ ਜਦੋਂ ਗੱਲ ਕਰਦੇ ਆਂ ਵੀ ਤੁਹਾਡੇ ਨਾਂ ਨਾਲ ਹੀ ਐਨਜੀਓ ਜੁੜ ਗਿਆ, ਹਨਾ?
ਹਾਂਜੀ, ਹਾਂਜੀ।
ਤੇ ਐਨਜੀਓ ਵਾਲਾ ਇਹ ਕਿਵੇਂ ਜੁੜਿਆ ਨਾਂ ਦੇ ਨਾਲ ਤੇ ਕੀ ਸਬੱਬ ਰਿਹਾ?
ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਜੀ, ਆਪਣੇ ਨਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ, ਉਹਦੀ ਜਦੋਂ ਇਮਾਰਤ ਪਹਿਲਾਂ ਬਣੀ ਸੀ, ਉਦੋਂ ਜਦੋਂ ਨਵੀਕਰਨ ਜਿਵੇਂ ਕਿ ਲੈਂਟਰ ਲੂੰਟਰ ਪੈਣ ਵਾਸਤੇ ਜਾਂ ਹੋਰ ਕਰਨ ਵਾਸਤੇ ਉਹਦਾ ਲੈਂਟਰ ਪਿਆ, ਤੇ ਪ੍ਰਮਾਤਮਾ ਵੱਲੋਂ ਆਪਣੀ ਸੇਵਾ ਲੱਗੀ ਤੇ ਕਾਫੀ ਉੱਥੇ ਜਾਣੀ ਕਿ ਆਪਾਂ ਮਿਹਨਤ ਨਹੀਂ ਕਹਿੰਦੇ ਵੀ ਸੇਵਾ ਆਪਣੇ ਹੱਥੀਂ ਆਈ। ਉੱਥੋਂ ਲੈ ਕੇ ਫਿਰ ਮੈਨੂੰ ਇੱਕ ਜਜ਼ਬਾ ਜਿਹਾ ਪੈਦਾ ਹੋਇਆ ਵੀ ਜਿਵੇਂ ਨੌਜਵਾਨੀ ਆ ਜਿਹੜੀ ਸਾਡੀ, ਵੀ ਜਿਵੇਂ ਮੈਂ ਇਕੱਲਾ ਮਹਿਸੂਸ ਕਰ ਰਿਹਾ। ਉੱਥੇ ਜਦੋਂ ਮਿਸਤਰੀ ਉੱਠ ਜਾਂਦੇ ਸੀ, ਮਿਸਤਰੀ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਕੰਧਾਂ ਤੇ ਇੱਟਾਂ ਤੇ ਪਾਣੀ ਪਾਉਣਾ, ਫਿਰ ਜੰਗਲੇ ਤਰ ਕਰਨੇ। ਤੇ ਉਹ ਮੈਂ ਮਹਿਸੂਸ ਕੀਤਾ ਵੀ ਕਿਉਂ ਨਾ ਇੱਕ ਫਿਰ ਕਲੱਬ ਦਾ ਗਠਨ ਕੀਤਾ ਜਾਵੇ। ਅੱਛਾ। ਫਿਰ ਉਹ ਮੈਂ ਨੈਟਵਰਕ 'ਚ ਲੈ ਕੇ ਮੁੰਡੇ ਕਾਫੀ 15-20 ਮੁੰਡੇ ਲੈ ਕੇ ਤੇ ਉਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਕਲੱਬ ਦਾ ਰਜਿਸਟਰਡ, ਉਹਨੂੰ ਰਜਿਸਟਰ ਵੀ ਕਰਾਇਆ ਤੇ ਜੋ ਵੀ ਉਹਦੀਆਂ ਲੀਗਲ ਕਾਰਵਾਈ ਹੈ ਉਹ ਵੀ ਪ੍ਰੋਪਰ ਤੌਰ ਤੇ ਕੀਤੀ ਤੇ ਬਾਅਦ 'ਚ ਕੰਮ ਵੀ ਬਹੁਤ ਕੀਤੇ। ਅੱਛਾ। ਜਾਣੀ ਕਿ ਉਹ ਮੈਂ ਇਸ ਕਰਕੇ ਮੈਨੂੰ ਫਿਰ ਉਹ ਇੱਕ ਫਿਰ ਮੋਗਾ ਜ਼ਿਲ੍ਹੇ ਦੇ ਵਿੱਚ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਦਾ ਗਠਨ ਹੋਇਆ। ਉਹਨਾਂ ਨੇ ਪਿੰਡਾਂ ਦੇ ਵਿੱਚ ਰਾਬਤਾ ਕੀਤਾ, ਪਿੰਡਾਂ ਦੀਆਂ ਕਲੱਬਾਂ ਨੂੰ ਇਕੱਠਾ ਕਰਕੇ ਬਲਾਕ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਧਰਮਕੋਟ, ਮੋਗਾ 1, 2 ਦਾ ਬਲਾਕਾਂ ਦੀਆਂ ਕਲੱਬਾਂ, ਪੇਂਡੂ ਕਲੱਬਾਂ ਇਕੱਠੀਆਂ ਕਰਕੇ ਉਹਨਾਂ ਨੇ ਇੱਕ ਜ਼ਿਲ੍ਹੇ ਦੀ ਜ਼ਿਲ੍ਹਾ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਦਾ ਗਠਨ ਕੀਤਾ, ਜਿਹਦੇ ਵਿੱਚ ਸਾਨੂੰ ਵੀ ਉਹਨਾਂ ਨੇ ਲਿਆ ਤੇ ਫਿਰ ਚੱਲ ਸੋ ਚੱਲ, ਜੋ ਉਹਨਾਂ ਦੇ ਰੂਲ ਮੰਤਵ ਦੇਸ਼ ਦੇ ਕਾਨੂੰਨ ਸੀ, ਚੱਲੀ ਗਏ।
ਅੱਛਾ, ਇਹ ਕਿੰਨੇ ਕੁ ਸਾਲ ਪਹਿਲਾਂ ਦੀ ਗੱਲ ਆ ਇਹ ਵੀ ਜਦੋਂ ਤੁਸੀਂ ਐਨਜੀਓ ਦਾ ਗਠਨ ਕੀਤਾ?
ਦੇਖੋ ਜੀ, ਇਹ ਐਨਜੀਓ ਦਾ ਗਠਨ ਤਾਂ ਉਹਨਾਂ ਨੇ ਕੀਤਾ ਸੀਗਾ, ਪਰ ਜਿਹੜੀ ਮੇਰੀ ਕਲੱਬ ਦਾ ਗਠਨ ਕੀਤਾ ਸੀ ਅੱਜ ਤੋਂ ਮੰਨ ਕੇ ਚਲੋ ਪਹਿਲਾਂ 25 ਸਾਲ ਤਾਂ ਆਹੀ ਹੋ ਗਏ ਨਾ।
35 ਸਾਲ ਪਹਿਲਾਂ ਦੀ ਗੱਲ ਹੈ। 25 ਸਾਲਾਂ ਦੇ ਵਿੱਚ ਫਿਰ ਬਹੁਤ ਸਾਰੇ ਤਜਰਬੇ ਰਹੇ ਹੋਣਗੇ, ਖੱਟੇ ਵੀ ਰਹੇ ਹੋਣਗੇ, ਮਿੱਠੇ ਵੀ ਰਹੇ ਹੋਣਗੇ। ਕਿਵੇਂ ਦਾ ਮਤਲਬ ਸਾਰਾ
ਦੇਖੋ ਜੀ, ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ ਆ, ਪਰ ਜਿਹੜਾ ਬੰਦਾ ਉਸ ਅੱਲਾਹ ਤਾਲਾ, ਗੋਡ ਪਰਮਾਤਮਾ, ਵਾਹਿਗੁਰੂ ਨੂੰ ਹਨਾ, ਸਮਾਜ ਸੇਵਾ ਨੂੰ ਸਮਰਪਿਤ ਹੋ ਕੇ ਆਉਂਦਾ, ਉਹਦੇ ਵਾਸਤੇ ਘਰ ਫੂਕ ਤਮਾਸ਼ਾ ਹੀ ਹੈ। ਇਹਨਾਂ ਨੇ ਨਾ ਜਿਹੜੀ ਆਪਣੀ ਐਨਜੀਓ ਕਈ ਲੋਕਾਂ ਨੇ ਉਹ ਮਾਰਕੀਟ 'ਚ ਹੀ ਇਸ ਢੰਗ ਨਾਲ ਆਉਂਦੇ ਆ, ਉਹਨਾਂ ਨੇ ਐਨਜੀਓ ਵੀ ਬਦਨਾਮ ਕਰਤੀ ਹੈ ਤੇ ਐਨਜੀਓ ਬਿਜ਼ਨਸ ਬਣਾ ਲਈ।
ਇਕੱਲਾ ਇਹਨਾਂ 'ਚ ਨਹੀਂ ਨਾ ਹੈਗਾ ਜੀ, ਉਹ ਤਾਂ ਧਰਮ ਵਾਲਾ ਤਾਂ ਮਸਲਾ ਮੇਰੇ ਖਿਆਲ ਨਾਲ ਵੀ ਸਾਰਿਆਂ 'ਚ ਹੀ ਹੈਗਾ।
ਸਾਰਿਆਂ 'ਚ ਹੀ ਆ,
ਹਨਾ ਵੀ ਉਹ ਤਾਂ ਦੇਖੋ ਚੰਗੇ ਮਾੜੇ ਇਸੇ ਧਰਤੀ ਦੀ ਹੈ ਚੰਗੇ ਮਾੜੇ।
ਹਰ ਖੇਤਰ ਦੇ ਵਿੱਚ ਹੀ ਹੈ, ਹਾਂ
ਹਾਂ, ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ ਨਾ, ਤੁਸੀਂ 25 ਸਾਲ ਵਾਂਗੂ ਹੋ ਗਿਆ ਤੁਹਾਨੂੰ ਐਨਜੀਓ ਚਲਾਉਂਦਿਆਂ ਨੂੰ।
ਹਾਂਜੀ,
ਠੀਕ ਹੈ। ਬਹੁਤ ਤਰ੍ਹਾਂ ਦੇ ਲੋਕ ਮਿਲਦੇ ਹੋਣਗੇ ਫਿਰ, ਇਹੋ ਜਿਹੇ ਲੋਕ ਵੀ ਮਿਲਦੇ ਆ, ਮਾੜੇ ਲੋਕ ਵੀ ਜਿਹੜੇ ਜਿਨ੍ਹਾਂ ਨੂੰ ਐਂ ਤੁਹਾਨੂੰ ਦੇਖਣ ਨੂੰ ਮਿਲਿਆ ਹੋਵੇ ਵੀ ਇਹਨਾਂ ਨੇ ਯਾਰ ਐਨਜੀਓ ਬਣਾ ਕੇ ਜਾਂ ਐਨਜੀਓ ਦੇ ਨਾਂ ਤੇ ਪੈਸਾ ਇਕੱਠਾ ਕਰ ਲਿਆ, ਤੇ ਇਹੋ ਜਿਹੇ ਲੋਕ ਵੀ ਮਿਲਦੇ ਆ?
ਦੇਖੋ ਜੀ, ਇਹ ਜਿਹੜਾ ਸ਼ੀਸ਼ਾ ਨਾ ਐਨਜੀਓ ਵਾਲਾ ਹਨਾ, ਇਹ ਪਹਿਲਾਂ ਤਾਂ ਇਹ ਲੋਕ ਗਠਨ ਕਰਦੇ, ਗਠਨ ਕਰਕੇ ਲੋਕਾਂ ਦਾ ਇਕੱਠ ਕਰਦੇ, ਲੋਕਾਂ ਦਾ ਇਕੱਠ ਕਰਕੇ ਇਹਨਾਂ ਦਾ ਮਨ ਮਨੋਰਥ ਤਾਂ ਹੋਰ ਹੁੰਦਾ, ਪਰ ਜਿਹੜੇ ਭੋਲੇ ਭਾਲੇ ਲੋਕ ਆ ਸਾਡੇ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਉਹ ਜੁੜ ਜਾਂਦੇ ਆ। ਪਰ ਬਾਅਦ ਦੇ ਵਿੱਚ ਜਿਹੜਾ ਸ਼ੀਸ਼ਾ ਜਿਹੜਾ ਸਾਹਮਣੇ ਆ ਜਾਂਦਾ ਇਹਨਾਂ ਦਾ, ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਪਿੱਛੇ ਹੁੰਦਾ ਕੋਈ ਹੱਥ ਹੁੰਦਾ, ਉਹ ਰਾਜਨੀਤਿਕ ਪਾਰਟੀ ਦਾ ਹੀ ਹੁੰਦਾ ਕਿਸੇ ਨਾ ਕਿਸੇ ਦਾ।
ਅੱਛਾ, ਵੀ ਰਾਜਨੀਤਿਕ ਪਾਰਟੀ ਆਪਦੇ ਨਿੱਜੀ ਫਾਇਦੇ ਲੈਣ ਲਈ?
ਹਾਂ, ਉਹ ਬੰਦਿਆਂ ਨੂੰ, ਆਪਦੇ ਬੰਦਿਆਂ ਨੂੰ ਇੱਕ ਸਮਾਜ ਸੇਵੀ ਤੌਰ ਤੇ ਅੱਗੇ ਛੱਡ ਦਿੰਦੀ ਹੈ, ਤੇ ਸਮਾਂ ਪੈਣ ਤੇ ਜਾਂ 10, 12 ਜਾਂ 15 ਸਾਲਾਂ ਬਾਅਦ ਸ਼ੀਸ਼ਾ ਸਾਹਮਣੇ ਆ ਹੀ ਜਾਂਦਾ।
ਤੇ ਤੁਸੀਂ ਕਿਹੜੀ ਪਾਰਟੀ ਨੂੰ ਫਿਰ?
ਆਪਾਂ ਤਾਂ ਜੀ ਆਲ ਓਵਰ ਹੈ।
ਹੈਂ?
ਆਪਾਂ ਆਲ ਓਵਰ ਆ। ਵੋਟ ਤਾਂ
ਇਹ ਵਾਲੀ ਗੱਲ ਤੁਸੀਂ ਹੀ ਕਹੀ ਆ ਵੀ ਪਾਰਟੀਆਂ ਆਪਦੇ ਐਨਜੀਓ ਬਣਾਉਂਦੀਆਂ ਤੇ ਐਨਜੀਓ ਤਾਂ ਤੁਸੀਂ ਵੀ
ਆਪਾਂ ਜਿਹੜੀ ਆਪਾਂ ਕਲੱਬ ਦਾ ਗਠਨ ਕਰਿਆ ਸੀ, ਆਪਾਂ ਐਨਜੀਓ ਦਾ ਗਠਨ ਨਹੀਂ ਕਰਿਆ।
ਚਲੋ, ਜਿਹੜਾ ਕਲੱਬ ਬਣਾਇਆ
ਆਪਾਂ ਤਾਂ ਉਹ ਗਾਂਹ ਐਨਜੀਓ ਦੇ ਮੈਂਬਰ ਬਣੇ ਸੀ।
ਅੱਛਾ।
ਆਪਾਂ ਤਾਂ ਇੱਕ ਸੰਸਥਾ, ਜ਼ਿਲ੍ਹੇ ਦੀ ਸੰਸਥਾ ਨਾ, ਉਹਦੀ ਕਲੱਬ ਨੂੰ ਵਿੱਚ ਐਂਟਰੀ ਪਾ ਕੇ ਐਂਟਰ ਕਰਕੇ ਉਹਦੇ ਮੈਂਬਰ ਬਣੇ ਸੀ।
ਮਤਲਬ ਮੇਰੇ ਕਹਿਣ ਦਾ ਵੀ ਤੁਹਾਡਾ ਕਲੱਬ ਕਿਹਨੂੰ ਸਪੋਰਟ ਕਰਦਾ ਸੀ ਇਹ ਰਾਜਨੀਤੀ ਵਿੱਚ?
ਨਹੀਂ, ਸਾਡਾ ਕਲੱਬ ਰਾਜਨੀਤਿਕ ਤੌਰ ਤੇ ਆਪਣਾ ਇਹ ਐਲਾਨ ਸੀਗਾ, ਮੇਰੇ ਗਰੁੱਪ ਵੀ ਸੀ, ਮੈਂ ਸੋਸ਼ਲ ਮੀਡੀਆ ਤੇ ਤੁਹਾਨੂੰ ਪੋਸਟਾਂ ਵੀ ਕੱਢ ਕੇ ਦਿਖਾ ਦੂੰ। ਜਦੋਂ ਵੀ ਕਿਸੇ ਤਰ੍ਹਾਂ ਦਾ ਇਲੈਕਸ਼ਨ ਹੁੰਦਾ, ਮੈਂ ਲਿਖ ਕੇ ਪਾ ਦਿੰਦਾ ਵੀ ਸਾਡੀ ਜਿਹੜੀ ਸ਼ੋਰੂਮ ਸ਼ਹੀਦ ਬਾਬਾ ਜੀਵਨ ਸਿੰਘ ਕਲੱਬ ਹੈ, ਵੀ ਇਹਦਾ ਜੇ ਕੋਈ ਮੈਂਬਰ ਜਾਂ ਅਹੁਦੇਦਾਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਿਸੇ ਨਾਲ ਕਰਦਾ ਪੈਸੇ ਧੇਲੇ ਦੀ, ਵੋਟਾਂ ਦੀ, ਉਹ ਉਹਦਾ ਜ਼ਿੰਮੇਵਾਰ ਹੋਊਗਾ, ਤੇ ਹਾਲਾਂਕਿ ਸਾਰੀ ਸੰਸਥਾ ਜਾਂ ਸਾਡੀ ਕਲੱਬ ਨਹੀਂ ਜ਼ਿੰਮੇਵਾਰ ਹੋਊਗੀ। ਵੀ ਸਾਡੀ ਜਿਹੜੀ ਕਲੱਬ ਆ ਉਹ ਬਿਲਕੁਲ ਆਪਣੇ ਤੌਰ ਤੇ ਮੇਰੇ ਜਿਹੜੇ ਮੈਂਬਰ ਜਾਂ ਮੇਰੇ ਅਹੁਦੇਦਾਰ ਆ ਖੁੱਲੇ ਸ਼ੇਰਾਂ ਵਾਂਗੂ ਛੱਡੇ ਹੋਏ, ਜਿਹਨੂੰ ਮਰਜ਼ੀ ਵੋਟ ਪਾਓ। ਉਹ ਮੈਂ ਪੋਸਟਾਂ ਹੀ ਕੱਢ ਕੇ ਦਿਖਾ ਸਕਦਾ ਤੁਹਾਨੂੰ।
ਠੀਕ ਹੈ।
ਆਪਣਾ ਕਿਸੇ ਪਾਰਟੀ ਨਾਲ ਰਾਬਤਾ ਨਹੀਂ। ਤੇ ਮੈਂ ਪਿੱਛੇ ਜੇ ਇੱਕ ਮੈਂਬਰੀ ਦਾ ਇਲੈਕਸ਼ਨ ਵੀ ਜਿੱਤਿਆ ਸੀ, ਬੜਾ ਸ਼ਾਨਦਾਰ ਵਧੀਆ, 76 ਕੇ 76 ਵੋਟਾਂ ਦੇ ਨਾਲ ਮੈਂ ਵਾਰਡ ਦੇ ਵਿੱਚੋਂ ਜਿੱਤਿਆ ਸੀ। ਉਦੋਂ ਹੀ ਮੈਂ ਆਪਣੀ ਕਲੱਬ ਨੂੰ ਯਾਨੀ ਕਿ ਵੀ ਐਂ ਨਹੀਂ ਕਿਹਾ ਸੀ ਮੈਨੂੰ ਵੋਟਾਂ ਪਾਓ।
ਕਿਆ ਬਾਤ, ਠੀਕ।
ਸਭ ਤੋਂ ਵੱਡਾ ਕੋਰਾ ਤੇ ਪੱਕਾ ਸਬੂਤ ਇਦੋਂ ਹੋ ਹੀ ਨਹੀਂ ਸਕਦਾ ਕੋਈ। ਆਪਾਂ ਆਪ ਦਾ ਇਲੈਕਸ਼ਨ ਲੜਿਆ।
ਇਹ ਤੁਹਾਡੀ ਗੱਲ ਦੀ ਹਾਮੀ ਤਾਂ ਲੋਕਾਂ ਨੇ ਕਮੈਂਟਾਂ 'ਚ ਭਰ ਦੇਣੀ ਆ, ਜਿਹੜੇ ਤੁਹਾਡੇ ਪਿੰਡ ਦੇ ਦੇਖਣਗੇ, ਦੱਸਣਗੇ ਉਹ।
ਉਦਾਂ ਜਿਹੜੀ ਗੱਲਬਾਤ ਹੁੰਦੀ ਹੈ ਹਨਾ, ਵੀ ਜਿਵੇਂ ਹੁਣ ਕਿਸੇ ਨਾਲ ਬੰਦੇ ਨਾਲ ਲਿਹਾਜ਼ ਹੈ, ਲਿਹਾਜ਼ ਤਾਂ ਆਪਣੀ ਸਾਰਿਆਂ ਨਾਲ ਹੀ ਹੁੰਦੀ ਹੈ।
ਹਾਂ,
ਉਦਾਂ ਜਿਹੜੇ ਲੋਕ ਆ ਟੈਗ ਬਥੇਰੇ ਲਾ ਦਿੰਦੇ, ਅਕਾਲੀ ਹੈ, ਕਾਂਗਰਸੀ ਹੈ, ਫਲਾਨਾ, ਵੀ ਮੈਂ ਫੇਰ ਇਹ ਚੀਜ਼ ਮੰਨੂਗਾ ਵੀ ਮੈਂ ਫਲਾਨੀ ਪਾਰਟੀ ਦੇ ਨਾਲ ਹੈ, ਚਾਹੇ ਤਾਂ ਕਿਤੇ ਮੇਰੇ ਹੱਥ ਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਦਾ ਝੰਡਾ ਦਿਖਾ ਦੇਣ, ਡੰਡਾ ਦਿਖਾ ਦੇਣ, ਚਾਹੇ ਮੇਰੀ ਗੱਡੀ ਤੇ ਲੱਗਿਆ ਦਿਖਾ ਦੇਣ, ਤੇ ਚਾਹੇ ਫਿਰ ਮੇਰੇ ਘਰ ਤੇ ਲੱਗਿਆ ਦਿਖਾ ਦੇਣ, ਮੈਂ ਫੇਰ ਮੰਨੂ।
ਠੀਕ ਹੈ।
ਉਦਾਂ ਦਾ ਹਰੇਕ ਹੀ ਕਹਿ ਦੂਗਾ, ਜੇ ਹੁਣ ਤੁਸੀਂ ਆ ਗਏ ਆ, ਮੈਨੂੰ ਪਤਾ ਤੁਸੀਂ ਭਾਜਪਾ ਅਕਾਲੀ ਦਲ ਕੌਣ ਆ, ਉਹ ਕਹਿਣਗੇ ਤਾਂ ਭਾਜਪਾ ਵਾਲੇ ਕਰ ਗਏ, ਅਕਾਲੀ ਦਲ ਕਰ ਗਏ।
ਅੱਛਾ, ਠੀਕ।
ਐਂ ਤਾਂ ਲੋਕ ਬਥੇਰੇ ਨੇ।
ਵੀ ਮਤਲਬ ਦੋਸ਼ ਲਾਉਣ ਵਾਲੇ ਤਾਂ
ਹਾਂ, ਬਥੇਰੇ ਹੁੰਦੇ। ਇਹਨਾਂ ਚੀਜ਼ਾਂ ਨੂੰ ਆਪਾਂ ਗੋਲਦੇ ਨਹੀਂ।
ਅੱਛਾ।
ਬਾਕੀ ਤੁਹਾਡੀ ਗੱਲ ਸਹੀ ਆ, ਬਾਕੀ ਕਮੈਂਟਾਂ 'ਚ ਪਤਾ ਲੱਗ ਹੀ ਜਾਣਾ।
ਹਾਂ, ਬਾਕੀ ਕਮੈਂਟਾਂ ਹਾਂ।
ਉਹ ਕਮੈਂਟਾਂ ਦਾ ਜਵਾਬ ਵੀ ਆ ਜਾਊਗਾ। ਜਵਾਬ ਦੇਣ ਵਾਲੇ ਵੀ ਵਿੱਚ ਹੁੰਦੇ ਆ।
ਹਾਂ, ਬਿਲਕੁਲ ਬਿਲਕੁਲ। ਆਈਂ ਐਨਜੀਓ ਨਾਲ ਵੀ ਵਾਹ ਪੈਂਦਾ ਹੋਊਗਾ। ਤੇ ਐਨਜੀਓ ਦੀ ਆੜ 'ਚ ਵੀ ਬਾਈ ਬਹੁਤ ਕੁਝ ਚੱਲ ਰਿਹਾ ਜੀ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਵੀ ਉਹਨੂੰ ਇੱਕ ਪੌੜੀ ਬਣਾ ਕੇ ਵਰਤਦੇ ਆ।
ਸਮਾਜ ਸੇਵਾ ਨੂੰ ਇੱਕ ਪੌੜੀ ਬਣਾ ਕੇ ਵਰਤਦੇ ਆ।
ਹਾਂ, ਤੁਹਾਡਾ ਕਹਿਣ ਦਾ ਮਤਲਬ ਇਹੀ ਹੈਗਾ।
ਹਾਂ, ਜੇ ਜਿਹੜੇ ਹਿਸਾਬ ਦੇ ਨਾਲ, ਮੇਰੇ ਹਿਸਾਬ ਦੇ ਨਾਲ ਨਾ ਥੁੱਕ ਮੁੱਕ ਜੂਗਾ ਜੇ ਤੁਸੀਂ ਐਨਜੀਓ ਤੇ ਸਮਾਜ ਸੇਵੀ ਸੰਸਥਾਵਾਂ ਗਿਣਨ ਲੱਗ ਜਾਓ।
ਅੱਛਾ।
ਜੇ ਉਹਨਾਂ ਦਾ ਦਿਲੋਂ ਦਿਮਾਗੋਂ ਅਸਲੀਅਤ, ਇਨਸਾਨੀਅਤ, ਮਾਨਵਤਾ ਤੇ ਮਨੁੱਖਤਾ ਨੂੰ ਸਮਰਪਿਤ, ਸਮਾਜ ਸੇਵਾ ਨੂੰ ਸਮਰਪਿਤ ਹੋਣ ਨਾ, ਤੇ ਫਿਰ ਇੰਨੀ ਗਰੀਬੀ ਨਾ ਹੁੰਦੀ।
ਫਿਰ ਅਸਲੀ ਜਿਹੜੀਆਂ ਐਨਜੀਓ ਵਾਕਈ ਕੰਮ ਕਰਦੀਆਂ ਜੀ, ਉਹ ਕੁਛ ਇਹੋ ਜਿਹੀਆਂ
ਉਹ ਰੁਲ ਜਾਂਦੀਆਂ ਟਾਵੀਆਂ ਟਾਵੀਆਂ। ਹੁਣ ਮਨੁੱਖਤਾ ਦੀ ਸੇਵਾ ਵਾਲਾ ਉਹ ਤੇ ਉਹ ਵੀ ਕਰੀ ਜਾਂਦਾ, ਕਿੰਨਾ ਕੰਮ ਕਰੀ ਜਾਂਦੇ। ਹੁਣ ਸਾਰੇ ਪੰਜਾਬ ਦੇ ਲੋਕ ਇੱਕ ਥਾਂ ਜਾ ਕੇ ਇਕੱਠੇ ਹੋਣਗੇ, ਉਹ ਕੀ ਕਰੂਗਾ ਉੱਥੇ?
ਹਾਂ, ਕੱਲੇ ਬੰਦੇ ਦੇ ਵੱਸ।
ਕੱਲੇ ਬੰਦੇ ਦੇ ਵੱਸ ਦਾ ਰੋਗ ਨਾ ਨਾ ਉਹ ਪਹਿਲਾਂ ਵਾਲੀ ਰੂੰਗਾ ਹੀ ਰਹਿ ਗਿਆ ਨਾ ਉਹਦਾ ਰੂੰਗਾ। ਇੰਨੇ ਸਾਰੇ ਪੰਜਾਬ 'ਚ ਜੇ 2 4 ਕਰੀ ਜਾਂਦੀਆਂ, 10 ਕਰੀ ਜਾਂਦੀਆਂ, ਉਹ ਕੀ ਕਰ ਲੈਣਗੀਆਂ ਵਿਚਾਰੀਆਂ?
ਹਾਂ, ਅੱਛਾ, ਮੈਂ
ਜੇ ਸਾਰੀਆਂ ਸੰਸਥਾਵਾਂ ਰਲ ਕੇ ਕਰਨ ਤਾਂ ਫਿਰ ਸਮਾਜ ਚੋਂ ਗਰੀਬੀ ਨਾ ਚੱਕੀ ਜਾਵੇ।
ਹਾਂ।